ਅੱਜ ਭਵਾਨੀਗੜ੍ਹ ਗੁਰੂ ਤੇਗ ਬਹਾਦਰ ਸਟੇਡੀਅਮ ਵਿਖੇ ਗਣਤੰਤਰ ਦਿਵਸ ਮਨਾਇਆ ਗਿਆ। 26 ਜਨਵਰੀ ਗਣਤੰਤਰ ਦਿਵਸ ਮੌਕੇ ਅੱਜ ਐਸ,ਡੀ,ਐਮ ਮਨਜੀਤ ਕੌਰ ਵੱਲੋਂ ਪਹੁੰਚ ਕੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਐਸ,ਡੀ,ਐਮ ਮਨਜੀਤ ਕੌਰ ਨੇ ਕਿਹਾ ਕਿ ਸਾਡੇ ਦੇਸ਼ ਦੇ 77ਵੇਂ ਗਣਤੰਤਰ ਦਿਵਸ ਮੌਕੇ ਸੂਬਾ ਨਿਵਾਸੀਆਂ ਦੇ ਨਾਲ ਨਾਲ ਭਵਾਨੀਗੜ੍ਹ ਖਾਸ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਤੇ ਵਸਦੇ ਸਾਰੇ ਪੰਜਾਬੀਆਂ ਨੂੰ ਹਾਰਦਿਕ ਵਧਾਈ ਦਿੰਦੀ ਹਾਂ। ਮੈਂ ਪ੍ਰਾਰਥਨਾ ਕਰਦੀ ਹਾਂ ਕਿ ਅੱਜ ਦਾ ਦਿਨ ਸਾਡੇ ਹਥਿਆਰਬੰਦ ਫੌਜਾਂ ਅਤੇ ਉਹਨਾਂ ਬਹਾਦਰ ਸੂਰਬੀਰਾਂ ਨੂੰ ਵਧਾਈ ਦਿੰਦੀ ਹਾਂ, ਜੋ ਸਾਡੇ ਦੇਸ਼ ਦੀ ਏਕਤਾ ਅਖੰਡਤਾ ਲਈ ਰਾਖੀ ਕਰ ਰਹੇ ਹਨ ਅਤੇ ਆਜ਼ਾਦੀ ਤੋਂ ਬਾਅਦ 26 ਜਨਵਰੀ 1950 ਨੂੰ ਭਾਰਤੀ ਸੰਵਿਧਾਨ ਲਾਗੂ ਹੋਣ ਦੇ ਨਾਲ ਗਣਰਾਜ ਦੀ ਸਥਾਪਨਾ ਹੋਈ ਤੇ ਸਾਨੂੰ ਸਾਰੀ ਦੁਨੀਆ ਸਭ ਤੋਂ ਵੱਧ ਵੱਡੀ ਜਮਹੂਰੀਅਤ ਹੋਣ ਦਾ ਅਹਿਸਾਸ ਹਾਸਲ ਹੋਇਆ। ਇਸ ਮੌਕੇ ਸੰਵਿਧਾਨ ਪ੍ਰਾਪਤੀ ਦੇ ਨਾਲ ਨਾਲ ਸਾਡੀ ਜ਼ਿੰਮੇਵਾਰੀ ਹੈ ਚੇਤੇ ਕਰਾਉਂਦੀ ਹੈ। ਇਸ ਦਿਨ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਯੋਗਦਾਨ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਉਸ ਮਹਾਨ ਸ਼ਖਸੀਅਤ ਨੂੰ ਮੈਂ ਤਹਿ ਦਿਲੋਂ ਸਿਰਜਦਾ ਕਰਦੀ ਹਾਂ। ਇਸ ਦਿਹਾੜੇ ਉੱਤੇ ਸਾਨੂੰ ਆਜ਼ਾਦੀ ਘੁਲਾਟੀਆਂ ਵੱਲੋਂ ਭਾਰਤ ਭਵਿੱਖ ਦੇ ਸੁਪਨਿਆਂ ਨੂੰ ਸਾਨੂੰ ਯਾਦ ਕਰਾਉਂਦਾ ਹੈ ਤੇ ਸਾਡੀ ਸਮੁੱਚੀ ਕਾਰਗੁਜ਼ਾਰੀ ਉੱਤੇ ਝਾਤ ਮਾਰਨ ਦਾ ਮੌਕਾ ਪ੍ਰਦਾਨ ਹੈ। ਸਾਨੂੰ ਮਾਣ ਹੈ ਇਸ ਆਜ਼ਾਦੀ ਸੰਘਰਸ਼ ਤੇ, ਤੇ ਸਾਨੂੰ ਪੰਜਾਬੀਆਂ ਦੀ ਕੁਰਬਾਨੀ ਤੇ ਜ਼ਿਆਦਾ ਮਾਣ ਹੈ। ਰਿਪੋਰਟ ਰਾਜ ਕੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਸਮੂਹ ਸੂਬਾ ਨਿਵਾਸੀਆਂ ਦੇ ਨਾਲ ਨਾਲ ਖਾਸ ਤੌਰ ਤੇ ਭਵਾਨੀਗੜ੍ਹ ਨਿਵਾਸੀਆਂ ਨੂੰ ਤੇ ਦੇਸ਼ ਵਿਦੇਸ਼ 'ਚ ਵਸਦੇ ਸਾਰੇ ਪੰਜਾਬੀਆਂ ਨੂੰ ਹਾਰਦਿਕ ਵਧਾਈ ਦਿੰਦੀ ਹਾਂ ਤੇ ਸ਼ੁਭਕਾਮਨਾਵਾਂ ਕਰਦੀ ਹਾਂ। ਮੈਂ ਅੱਜ ਦੇ ਦਿਨ ਸਾਡੀਆਂ ਹਥਿਆਰਬੰਦ ਫੌਜਾਂ ਦੇ ਉਹਨਾਂ ਬਹਾਦਰ ਸੂਰਬੀਰਾਂ ਨੂੰ ਵੀ ਵਧਾਈ ਦਿੰਦੀ ਹਾਂ, ਜੋ ਸਾਡੇ ਦੇਸ਼ ਦੀ ਏਕਤਾ ਅਤੇ ਅਖੰਡਤਾ ਦੀ ਰਾਖੀ ਕਰ ਰਹੇ ਹਨ। ਆਜ਼ਾਦੀ ਤੋਂ ਬਾਅਦ 26 ਜਨਵਰੀ 1950 ਨੂੰ ਭਾਰਤੀ ਸੰਵਿਧਾਨ ਲਾਗੂ ਹੋ ਜਾਣ ਨਾਲ ਗਣਰਾਜ ਦੀ ਸਥਾਪਨਾ ਹੋਈ ਤੇ ਸਾਨੂੰ ਸਾਰੀ ਦੁਨੀਆ ਵਿੱਚ ਸਭ ਤੋਂ ਵੱਡੀ ਜਮਹੂਰੀਅਤ ਹੋਣ ਦਾ ਮਾਣ ਹਾਸਲ ਹੋਇਆ। ਇਸ ਸੰਵਿਧਾਨਿਕ ਹੱਕਾਂ ਦੀ ਪ੍ਰਾਪਤੀ ਦੇ ਨਾਲ ਇਹ ਸਾਨੂੰ ਸਾਡੇ ਜ਼ਿੰਮੇਵਾਰੀ ਵੀ ਚੇਤੇ ਕਰਾਉਂਦਾ ਹੈ ਇਹ ਦਿਨ। ਅੱਜ ਦੇ ਦਿਨ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਯੋਗਦਾਨ ਨੂੰ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਉਸ ਮਹਾਨ ਸ਼ਖਸੀਅਤ ਨੂੰ ਮੈਂ ਤਹਿ ਦਿਲੋਂ ਸਿਜਦਾ ਕਰਦੀ ਹਾਂ। ਇਹ ਦਿਹਾੜਾ ਸਾਨੂੰ ਆਜ਼ਾਦੀ ਘੁਲਾਟੀਆਂ ਵੱਲੋਂ ਸਾਡੇ ਭਾਰਤ ਵਾਸਤੇ ਲਏ ਭਵਿੱਖ ਬਾਰੇ ਸੁਪਨਿਆਂ ਨੂੰ ਸਾਕਾਰ ਕਰਨ ਦੀ ਯਾਦ ਵੀ ਦਿਵਾਉਂਦਾ ਹੈ ਅਤੇ ਸਾਡੀ ਸਮੁੱਚੀ ਕਾਰਗੁਜ਼ਾਰੀ ਉੱਤੇ ਆਪਣੀ ਝਾਤ ਮਾਰਨ ਦਾ ਮੌਕਾ ਪ੍ਰਦਾਨ ਕਰਦਾ ਹੈ। ਸਾਨੂੰ ਮਾਣ ਹੈ ਕਿ ਦੇਸ਼ ਦੀ ਆਜ਼ਾਦੀ ਸੰਘਰਸ਼ ਦੌਰਾਨ ਪੰਜਾਬੀਆਂ ਦੀਆਂ ਕੁਰਬਾਨੀਆਂ ਸਭ ਤੋਂ ਜ਼ਿਆਦਾ ਰਹੀਆਂ। ਦੇਸ਼ ਨੂੰ ਆਜ਼ਾਦ ਕਰਨ ਲਈ ਕੁੱਲ ਸ਼ਹੀਦ ਹੋਏ ਆਜ਼ਾਦੀ ਘੁਲਾਟੀਆਂ ਵਿੱਚੋਂ 80% ਪੰਜਾਬੀਆਂ ਦਾ ਯੋਗਦਾਨ ਰਿਹਾ।
ਕਾਲੇ ਪਾਣੀਆਂ ਵਰਗੀਆਂ ਸਜ਼ਾਵਾਂ ਵੀ ਸਾਡੇ ਪੰਜਾਬੀਆਂ ਨੇ ਹੱਸ ਕੇ ਸਹੀਆਂ। ਮੈਂ ਮਾਣ ਨਾਲ ਕਹਿ ਸਕਦੀ ਹਾਂ ਕਿ ਪੰਜਾਬੀਆਂ ਦੀਆਂ ਕੁਰਬਾਨੀਆਂ ਅਤੇ ਸਾਡੇ ਮਹਾਨ ਸ਼ਹੀਦਾਂ ਦੇ ਸਦਕਾ ਹੀ ਅੱਜ ਅਸੀਂ ਆਜ਼ਾਦ ਫਿਜ਼ਾ ਵਿੱਚ ਜ਼ਿੰਦਗੀ ਬਤੀਤ ਕਰ ਰਹੇ ਹਾਂ। ਗਣਤੰਤਰ ਦਿਵਸ ਦੇ ਇਸ ਸ਼ੁਭ ਦਿਹਾੜੇ ਤੇ ਮੈਂ ਦੇਸ਼ ਦੀਆਂ ਸਮੂਹ ਸੈਨਾਵਾਂ, ਅਰਧ ਸੈਨਿਕ ਬਲਾਂ, ਸੂਬਿਆਂ ਦੀਆਂ ਪੁਲਿਸ ਫੋਰਸਿਸ ਦੇ ਆਫੀਸਰਸ ਦੇ ਜਵਾਨਾਂ ਵੱਲੋਂ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਕੀਤੇ ਬਲੀਦਾਨਾਂ ਦੀ ਸ਼ਲਾਘਾ ਕਰਦੀ ਹਾਂ, ਜਿਨ੍ਹਾਂ ਨੇ ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਅੰਦਰੂਨੀ ਅਤੇ ਬਾਹਰੀ ਖਤਰਿਆਂ ਤੋਂ ਸੁਰੱਖਿਅਤ ਕੀਤਾ। ਆਓ, ਪੰਜਾਬ ਨੂੰ ਇਸੇ ਲੜੀ ਤਰ੍ਹਾਂ ਇੱਕ ਬਿਹਤਰੀਨ ਸੂਬਾ ਬਣਾਉਣ ਲਈ ਅਸੀਂ ਆਪਣਾ ਬਣਦਾ ਬਣਦਾ ਯੋਗਦਾਨ ਪਾਈਏ ਅਤੇ ਆਪਣੇ ਸੂਬੇ ਨੂੰ ਹੋਰ ਤਰੱਕੀ ਦੇ ਰਾਹ ਤੇ ਲੈ ਕੇ ਚੱਲੀਏ। ਸੋ ਅੱਜ ਸਾਰਿਆਂ ਨੂੰ ਮੈਂ ਇੱਕ ਵਾਰ ਫਿਰ ਇਸ ਮੰਚ ਤੋਂ ਬਹੁਤ ਵਧਾਈ ਦਿੰਦੀ ਹਾਂ ਤੇ ਜੈ ਹਿੰਦ, ਜੈ ਭਾਰਤ।
ਮਾਰਚ ਪਾਸਟ ਦੇ ਅਸੀਂ ਇਕੱਤਰ ਹੋਏ ਹਾਂ। 26 ਜਨਵਰੀ ਕੇਵਲ ਇੱਕ ਮਿਤੀ ਨਹੀਂ, ਸਾਡੇ ਦੇਸ਼ ਦੀ। ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗੀ ਜਿਨ੍ਹਾਂ ਦੇ ਇੰਚਾਰਜ ਤੇ ਉਸ ਤੋਂ ਅੱਗੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਭਵਾਨੀਗੜ੍ਹ ਮਾਰਚ ਪਾਸਟ ਦੇ ਲਈ ਸ਼੍ਰੀ ਹਰਜਿੰਦਰ ਸਿੰਘ ਜੀ PTI। ਤੇ ਨੈਕਸਟ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਭਵਾਨੀਗੜ੍ਹ ਮਾਰਚ ਪਾਸਟ ਦੇ ਲਈ, ਜਿਨ੍ਹਾਂ ਦੇ ਇੰਚਾਰਜ ਸ਼੍ਰੀਮਤੀ ਕਮਲਪ੍ਰੀਤ ਕੌਰ DP। ਉਸ ਤੋਂ ਅੱਗੇ ਸਰਕਾਰੀ high school Balial March past. Next Diwan Todarmal academy Kakra March past ਦੇ ਲਈ, ਜਿਨ੍ਹਾਂ ਦੇ ਇੰਚਾਰਜ ਸ਼੍ਰੀ ਸੰਦੀਪ ਸਿੰਘ ਜੀ DP। ਤੇ ਲਾਸਟ ਤੇ ਬਾਬਾ ਸਾਹਿਬ ਦਾਸ ਸੀਨੀਅਰ ਸੈਕੰਡਰੀ ਸਕੂਲ ਭਵਾਨੀਗੜ੍ਹ, ਇਹਨਾਂ ਦੇ ਇੰਚਾਰਜ। ਇੱਕ ਵਾਰੀ ਫੇਰ ਮਾਰਚ ਪਾਸਟ ਦੀਆਂ ਪੂਰੀਆਂ ਟੀਮਾਂ, ਬੱਚੇ, ਇੰਚਾਰਜ ਸਾਹਿਬਾਨ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫੱਗੋਵਾਲਾ ਦੇ ਬੱਚੇ welcome Song ਦੇ ਲਈ ਤਿਆਰ। ਤੇ ਇਸ ਤੋਂ ਬਾਅਦ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭਵਾਨੀਗੜ੍ਹ ਦੀਆਂ ਕੁੜੀਆਂ ਤਿਆਰ ਰਹਿਣਗੀਆਂ।
ਇੱਧਰ ਹੋਏ ਸਰ। ਸਾਹਮਣੇ, ਸਾਹਮਣੇ ਜੀ। ਇੱਧਰ ਸਾਹਮਣੇ ਜੀ।
ਆਜ਼ਾਦੀ ਦੇ ਵਿੱਚ।
ਹਾਂਜੀ।
ਸ਼੍ਰੀ ਸੁਖਦੇਵ ਸਿੰਘ ਪੁੱਤਰ ਰਿਹਾ ਕਰਕੇ ਇਹਨਾਂ ਆਫਿਸ ਮੁੱਖ ਮੁਨਸ਼ੀ ਫਾਜ਼ਿਲ ਭਵਾਨੀਗੜ੍ਹ ਸ਼੍ਰੀ ਜਗਸੀਰ ਸਿੰਘ ਜੀ, ਆਪ ਜੀ ਦਾ ਵਿਸ਼ੇਸ਼ ਯੋਗਦਾਨ ਰਿਹਾ। ਸੋ ਹੈਡ ਮਿਸਟਰਸ ਮੈਡਮ ਸ਼੍ਰੀ ਦੇ ਲਈ ਸਮਾਗਮ ਦੇ ਵਿੱਚ ਮਾਰਚ ਤੁਹਾਡੇ ਜਿੰਨੇ ਵੀ ਬੱਚੇ ਇੱਥੇ ਖੜੇ ਹੋਏ ਨੇ।
ਫਿਰ ਤਾਂ ਸਾਡੇ ਵੀ ਚਾਂਸ। ਅੱਜ ਗਣਤੰਤਰ ਦਿਵਸ ਤੇ ਝੰਡਾ ਲਹਿਰਾਇਆ ਗਿਆ, ਇਸ ਬਾਰੇ।
ਹਾਂਜੀ, ਅੱਜ ਦਾ ਦਿਨ ਸਾਨੂੰ ਸਾਡੇ ਆਜ਼ਾਦੀ ਯੋਧਿਆਂ ਵੱਲੋਂ ਜਿਹੜੇ ਲਏ ਗਏ ਸੰਘਰਸ਼ ਦੇ ਦੌਰਾਨ ਉਹਨਾਂ ਨੇ ਸੁਪਨੇ ਲਏ ਆ, ਉਹਨਾਂ ਦੀ ਵੀ ਯਾਦ ਦਿਵਾਉਂਦਾ ਹੈ। ਅੱਜ 76ਵਾਂ ਗਣਤੰਤਰ ਦਿਵਸ ਅਸੀਂ ਮਨਾ ਰਹੇ ਹਾਂ। ਸਾਡੇ ਸੰਵਿਧਾਨ ਨਿਰਮਾਤਾ ਜਿਹੜੇ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇਹਦੇ 'ਚ ਖਾਸ ਯੋਗਦਾਨ ਰਿਹਾ। ਉਹਨਾਂ ਨੂੰ ਅਸੀਂ ਹਰ ਵੇਲੇ ਯਾਦ ਰੱਖਦੇ ਹਾਂ, ਬਟ ਇਹਦੇ ਨਾਲ ਨਾਲ ਮੈਂ ਇਹ ਕਹੂੰਗੀ ਕਿ ਸਾਨੂੰ ਸੰਵਿਧਾਨਿਕ ਹੱਕਾਂ ਦੇ ਨਾਲ ਨਾਲ ਸੰਵਿਧਾਨਿਕ ਡਿਊਟੀਆਂ ਵੀ ਮਿਲੀਆਂ ਨੇ, ਸਾਨੂੰ ਉਹਨਾਂ ਤੇ ਵੀ ਫੋਕਸ ਕਰਨਾ ਚਾਹੀਦਾ। ਆਈ ਮੀਨ ਕਿ ਜਿਹੜੇ ਡਿਊਟੀਆਂ ਨੇ ਸਾਡੀਆਂ ਸੋਸ਼ਲ ਐਲੀਮੈਂਟਸ ਦੇ ਪ੍ਰਤੀ, ਸਮਾਜ ਦੇ ਪ੍ਰਤੀ, ਜਿਹੜੀਆਂ ਸਾਨੂੰ ਡੇਲੀ ਰੂਟੀਨ ਦੇ ਵਿੱਚ ਕਰਨ ਨੂੰ ਸਾਨੂੰ ਮੌਕਾ ਮਿਲਦਾ, ਸਾਨੂੰ ਆਪਣੀ ਲਾਈਫ ਦੇ ਵਿੱਚ, ਆਪਣੇ ਈਵਨ ਜਿੱਥੇ ਵੀ ਆਪਾਂ ਕੰਮ ਕਰਦੇ ਹਾਂ ਉਸ ਸਰਕਲ ਦੇ ਵਿੱਚ ਜਾਂ ਜਿੱਥੇ ਆਪਾਂ ਰਹਿੰਦੇ ਹਾਂ ਉਸ ਸਰਕਲ ਦੇ ਵਿੱਚ ਜੋ ਅਸੀਂ ਆਪਣੇ ਸਮਾਜ ਨੂੰ ਬੈਟਰ ਕਰਨ ਲਈ ਅਸੀਂ ਆਪਣਾ ਆਪਣਾ ਯੋਗਦਾਨ ਪਾ ਸਕਦੇ ਹਾਂ, ਉਹ ਹਰ ਇੱਕ ਸ਼ਹਿਰੀ ਦਾ ਫਰਜ਼ ਬਣਦਾ, ਉਹ ਉਸ ਪ੍ਰਤੀ ਸੁਚੇਤ ਰਹੇ ਔਰ ਗਵਰਨਮੈਂਟ ਵੱਲੋਂ ਜਿਹੜੇ ਬਣਾਏ ਗਏ ਰੂਲਸ ਨੇ ਕਨਸਟੀਟਿਊਸ਼ਨ ਦੇ ਤਹਿਤ, ਉਹਨਾਂ ਨੂੰ ਫੋਲੋ ਕਰੇ ਤੇ ਆਪਣਾ ਰੂਟੀਨ ਦਾ ਜਿਹੜਾ ਨਿਰਵਾਹ ਆਪਣੀ ਜ਼ਿੰਦਗੀ ਦਾ ਉਹਦੇ ਮੁਤਾਬਕ ਕਰੇ। ਦੀ ਗੱਲ ਅਸੀਂ ਦੇਖੋ, ਸਾਡਾ ਫਰਜ਼ ਹੈ, ਸਾਰੇ ਸਕੂਲਾਂ ਨੂੰ ਅਸੀਂ ਸੱਦਾ ਪੱਤਰ ਭੇਜਦੇ ਹਾਂ ਕਿਉਂਕਿ ਬੱਚਿਆਂ ਨੂੰ ਇਹ ਚੀਜ਼ਾਂ ਯਾਦ ਕਰਾਉਣੀਆਂ ਬਹੁਤ ਜ਼ਰੂਰੀ ਨੇ। ਬੱਚਿਆਂ ਦੀ ਸ਼ਮੂਲੀਅਤ ਇਸ ਪ੍ਰੋਗਰਾਮ ਦੇ ਵਿੱਚ ਮੈਕਸਿਮਮ ਹੋਣੀ ਚਾਹੀਦੀ ਹੈ। ਔਰ ਮੈਂ, ਜੇ ਤੁਸੀਂ ਦੱਸਿਆ ਮੈਨੂੰ ਕਿ ਬੱਚੇ ਘੱਟ ਆਏ ਆ, ਮੈਂ ਇਹਦੇ ਵਾਸਤੇ ਅਗਲੇ ਪ੍ਰੋਗਰਾਮ ਲਈ ਅਸੀਂ ਐਡਵਾਂਸ ਦੇ ਵਿੱਚ ਇਸ ਤੇ ਫੋਕਸ ਕਰਦੇ ਹੋਏ ਇਹਨੂੰ ਪ੍ਰੈਜ਼ੈਂਸ ਨੂੰ ਹੋਰ ਯਕੀਨੀ ਬਣਾਵਾਂਗੇ।
ਅੱਜ ਦਾ ਦਿਨ ਹੈ ਜਿਹੜਾ ਸਾਡੇ ਦੇਸ਼ ਲਈ ਬਹੁਤ ਮਹਾਨ ਦਿਨ ਹੈ। ਅੱਜ ਦੇ ਦਿਨ ਸਾਡਾ ਸੰਵਿਧਾਨ ਜਿਹੜਾ ਲਾਗੂ ਹੋਇਆ ਸੀ। ਮੈਂ ਦੇਸ਼ ਵਾਸੀਆਂ ਨੂੰ, ਸੂਬਾ ਵਾਸੀਆਂ ਨੂੰ ਤੇ ਖਾਸ ਤੌਰ ਤੇ ਥਾਣਾ ਭਵਾਨੀਗੜ੍ਹ ਦੇ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ।
ਅਤੇ ਆਸ ਵੀ ਕਰਦਾ ਲੋਕਾਂ ਤੋਂ ਵੀ ਸੰਵਿਧਾਨ ਦੇ ਮੁਤਾਬਕ ਹੀ ਆਪਾਂ ਆਪਣੇ ਹੱਕ ਲਈਏ ਤੇ ਕਿਸੇ ਦੇ ਹੱਕਾਂ ਨੂੰ ਖਰਾਬ ਵੀ ਨਾ ਕਰੀਏ, ਨਾ ਕੋਈ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਕੇ ਅਜਿਹੀ ਗੱਲ ਕਰਨ ਜਿਹਦੇ ਨਾਲ ਦੂਸਰੇ ਦੀ ਆਜ਼ਾਦੀ ਖਰਾਬ ਹੋਵੇ। ਦੁਬਾਰਾ ਫਿਰ ਮੈਂ ਸਾਰੇ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ। ਜੈ ਹਿੰਦ।
ਸਿਕਿਉਰਿਟੀ ਅਰੇਂਜਮੈਂਟ ਸਰ ਕਿਵੇਂ ਨੇ?
ਸਿਕਿਉਰਿਟੀ ਅਰੇਂਜਮੈਂਟ ਪੂਰੇ ਪੁਖਤਾ ਨੇ, ਬਹੁਤ ਵਧੀਆ ਨੇ ਕਿ ਤਾਂ ਕਿ ਲੋਕ ਆਪਣਾ ਜਿਹੜਾ ਹੈਗਾ ਫੰਕਸ਼ਨ ਚੰਗੇ ਢੰਗ ਨਾਲ ਮਨਾ ਸਕਣ।